ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਲਗਭਗ 20 ਸ਼ੱਕੀਆਂ ਦੇ ਇੱਕ ਸਮੂਹ ਨੇ ਬੀਤੇ ਬੁੱਧਵਾਰ ਨੂੰ ਦੁਪਹਿਰੇ ਫਿਲਮੀ ਸਟਾਈਲ ਦੇ ਵਿੱਚ ਅਮਰੀਕਾ ਵਿੱਚ ਸਨੀਵੇਲ Jewelry Store ਡਾਕਾ ਮਾਰਿਆ ਹੈ। ਹਥੌੜਿਆਂ ਦੇ ਨਾਲ ਡਿਸਪਲੇ ਕੇਸ ਨੂੰ ਤੋੜ ਦਿੱਤਾ ਅਤੇ ਫਿਰ ਅਗਿਆਤ ਮਾਤਰਾ ਦੇ ਵਿੱਚ ਗਹਿਣੇ ਲੈ ਕੇ ਫਰਾਰ ਹੋ ਗਏ। ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਨਕਾਬਪੋਸ਼ ਵਿਅਕਤੀਆਂ ਨੇ ਸੁਨਿਆਰਿਆਂ ਦੀ ਦੁਕਾਨ ਉੱਤੇ ਨਾ ਸਿਰਫ ਲੁੱਟ ਕੀਤੀ, ਸਗੋਂ 3 ਮਿੰਟਾਂ ਦੇ ਅੰਦਰ ਅੰਦਰ ਕਰੋੜਾਂ ਰੁਪਏ ਦੇ ਗਹਿਣੇ ਨਾਲ ਲੈ ਕੇ ਰਫੂ ਚੱਕਰ ਹੋ ਗਏ। ਦਰਅਸਲ ਇੱਕ ਸ਼ੋਰੂਮ ਜੋ ਕਿ ਭਾਰਤੀ ਮੂਲ ਦੇ ਵਿਅਕਤੀ ਦਾ ਹੈ। ਇੱਥੇ ਨਕਾਬਪੋਸ਼ ਵਿਅਕਤੀ ਸੁਨਿਆਰੇ ਦੀ ਦੁਕਾਨ ਵਿੱਚ ਦਾਖਲ ਹੋਏ ਤੇ ਫਿਰ ਹਥੌੜੇ ਦੇ ਨਾਲ ਸੇਫਟੀ ਬਾਕਸ ਤੋੜ ਦਿੱਤੇ ਗਏ ਅਤੇ ਕਰੋੜਾਂ ਦੇ ਗਹਿਣੇ ਲੈ ਕੇ ਨਾਲ ਫਰਾਰ ਹੋ ਗਏ। ਇਸ ਦੇ ਨਾਲ ਹੀ ਇਹ ਵੀ ਦੱਸਣਾ ਬਣਦਾ ਹੈ ਕਿ ਕੋਈ ਪਹਿਲੀ ਘਟਨਾ ਨਹੀਂ ਹੈ। ਸੋਸ਼ਲ ਮੀਡੀਆ ਉੱਤੇ ਇਹ ਵੀਡੀਓ ਵਾਇਰਲ ਹੋ ਰਹੀ ਹੈ ਤੇ ਲੋਕ ਇਸ ਨੂੰ ਹਾਲੀਵੁੱਡ ਦੀ ਕਿਸੇ ਵੈਬ ਸੀਰੀਜ਼ ਦਾ ਸੀਨ ਹੀ ਦੱਸ ਰਹੇ ਨੇ। ਕੈਲੀਫੋਰਨੀਆ ਵਿੱਚ ਦਿਨ ਦਿਹਾੜੇ ਲੁੱਟ ਦਾ ਮਾਮਲਾ ਸਾਹਮਣੇ ਆਇਆ ਹੈ। ਇੱਕ ਦਰਜਨ ਤੋਂ ਵਧੇਰੇ ਲੋਕ ਦਾਖਲ ਹੁੰਦੇ ਨੇ ਇੱਕ ਦੁਕਾਨ ਅੰਦਰ ਅਤੇ ਇਹਨਾਂ ਦੇ ਮੂੰਹ ਕਾਲੇ ਰੰਗ ਦੇ ਕੱਪੜੇ ਨਾਲ ਢੱਕੇ ਹੁੰਦੇ ਨੇ, ਜੋ ਕਿ 3 ਮਿੰਟਾਂ ਵਿੱਚ ਹੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ ਤੇ ਰਾਤ ਲਗਭਗ 1 ਵਜੇ ਦੇ ਕਰੀਬ ਇਹ ਨਕਾਬਪੋਸ਼ ਸ਼ੋਰੂਮ ਵਿੱਚ ਦਾਖਲ ਹੁੰਦੇ ਨੇ ਅਤੇ ਲੁੱਟ ਨੂੰ ਅੰਜਾਮ ਦਿੰਦੇ ਨੇ। ਕੱਚ ਦੇ ਸੇਫਟੀ ਬਾਕਸ ਤੋੜੇ ਜਾਂਦੇ ਨੇ ਤੇ ਬੈਗ ਵਿੱਚ ਗਹਿਣੇ ਪਾ ਕੇ ਗੱਡੀ ਵਿੱਚ ਬੈਠ ਕੇ ਰਫੂ ਚੱਕਰ ਹੋ ਜਾਂਦੇ ਨੇ। ਲੁੱਟ ਵਿੱਚ 12 ਤੋਂ 15 ਦੇ ਕਰੀਬ ਮਰਦ ਅਤੇ ਔਰਤਾਂ ਵੀ ਸ਼ਾਮਲ ਸਨ, ਜਿਨ੍ਹਾਂ ਨੇ ਦਸਤਾਨੇ ਤੇ ਮਾਸਕ ਪਾਏ ਹੋਏ ਸੀ। ਚਸ਼ਮਦੀਦਾਂ ਨੇ ਦੱਸਿਆ ਕਿ ਜਦੋਂ ਲੁੱਟ ਦੇ ਬਾਅਦ ਉਹ ਸ਼ੋਰੂਮ ਵਿੱਚ ਦਾਖਲ ਹੋਏ ਤਾਂ ਕੁਝ ਗਹਿਣੇ ਫਰਸ਼ ਉੱਤੇ ਡਿੱਗੇ ਹੋਏ ਸਨ ਤੇ ਲੁੱਟ ਦੀ ਵਾਰਦਾਤ ਤੋਂ ਬਾਅਦ ਲੋਕਾਂ ਵਿੱਚ ਡਰ ਅਤੇ ਸਹਿਮ ਦਾ ਮਾਹੌਲ ਬਣ ਗਿਆ। ਹੁਣ ਪੁਲਿਸ ਨੇ ਇਸ ਮਾਮਲੇ 'ਚ 5 ਸ਼ੱਕੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਹਜੇ ਵੀ ਇੱਕ ਦਰਜਨ ਤੋਂ ਵੱਧ ਸ਼ੱਕੀਆਂ ਦੀ ਭਾਲ ਕਰ ਰਹੀ ਹੈ। ਜਾਣਕਾਰੀ ਦੇ ਅਨੁਸਾਰ ਇਹ ਲੁੱਟ ਦੀ ਵਾਰਦਾਤ ਦੁਪਹਿਰ ਲਗਭਗ 1:30 ਵਜੇ PNG Jewellers 791 East El Camino Real ਵਿਖੇ ਹੋਈ ਹੈ। ਹਾਲਾਂਕਿ ਪੁਲਿਸ ਦੇ ਪਹੁੰਚਣ ਤੋਂ ਪਹਿਲਾਂ ਹੀ ਮੁਲਜ਼ਮ ਫਰਾਰ ਹੋ ਚੁੱਕੇ ਸਨ ਅਤੇ ਮੌਕੇ ਉੱਤੇ ਮੌਜੂਦ ਗਸ਼ਤ ਟੀਮਾਂ ਦੇ ਵੱਲੋਂ ਵਾਹਨਾਂ ਨੂੰ ਭੇਜਿਆ ਅਤੇ ਅਧਿਕਾਰੀਆਂ ਨੇ ਦੋਵਾਂ ਵਾਹਨਾਂ ਨੂੰ ਰੋਕਣ ਦੀ ਕੋਸ਼ਿਸ਼ ਤਾਂ ਕੀਤੀ, ਪਰ ਡਰਾਈਵਰਾਂ ਨੇ ਰੁਕਣ ਤੋਂ ਇਨਕਾਰ ਕਰ ਦਿੱਤਾ। ਪੁਲਿਸ ਅਨੁਸਾਰ ਵਾਹਨਾਂ ਵਿੱਚ ਸਵਾਰ ਸ਼ੱਕੀ ਫਰੀਵੇ ਪਾਰ ਕਰਕੇ ਨੇੜਲੇ ਉਦਯੋਗਿਕ ਇਲਾਕੇ ਵਿੱਚ ਭੱਜ ਗਏ। ਇਹਨਾਂ ਵਿੱਚੋਂ 5 ਨੂੰ ਸੈਨ ਕਾਰਲੋਸ ਦੇ ਵਿੱਚ ਇੰਡਸਟਰੀਅਲ ਰੋਡ ਅਤੇ ਬ੍ਰਿਟਾਨ ਐਵੇਨਿਊ ਨੇੜੇ ਹਿਰਾਸਤ ਦੇ ਵਿੱਚ ਲਿਆ ਗਿਆ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।